ਜ਼ਹਿਰੀਲੀ ਸ਼ਰਾਬ ਪੀਂਡ ਕਰਕੇ ਮਰਨ ਵਾਲੇ ਨੌਜਵਾਨਾਂ ਦੇ ਪਰਿਵਾਰਾਂ ਦੇ ਨਾਲ ਮੁਲਾਕਾਤ ਕਰਨ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਜੀ ਮਾ ਪਿੰਡ ਗੁਜਰਾ ਪਹੁੰਚੇ ਨੇ ਮੰਤਰੀ ਸਾਹਿਬ ਨੇ ਪੀੜਤ ਪਰਿਵਾਰਾਂ ਦੇ ਨਾਲ ਤੁਖਸਾਂਜਾ ਕੀਤਾ ਤੇ ਪਰਿਵਾਰਾਂ ਨੂੰ ਆਰਥਿਕ ਮਦਦ ਦਾ ਪ੍ਰੋਸਾ ਵੀ ਦਿੱਤਾ ਹਰਪਾਲ ਸਿੰਘ ਜੀਮਾ ਨੇ ਕਿਹਾ ਕਿ ਬੇਸ਼ੱਕ ਚੋਣ ਜਾਬਤਾ ਲਗਿਆ ਹੋਇਆ ਪਰ ਪ੍ਰਸ਼ਾਸਨ ਪਰਿਵਾਰਾਂ ਦੇ ਨਾਲ ਸਲਾਹ-ਮਸ਼ਵਰਾ ਕਰ ਇਹਨਾਂ ਦੀ ਯੋਗ ਆਰਥਿਕ ਮਦਦ ਕਰੇਗਾ ਉਹਨੇ ਵੀ ਕਿਹਾ ਕਿ ਜੋ ਦੋਸ਼ੀ ਨੇ ਉਹਨਾਂ ਖਿਲਾਫ ਸਖਤ ਕਾਰਵਾਈ ਹੋ ਰਹੀ ਹੈ ਇਸ ਤੋਂ ਬਾਅਦ ਹਰਪਾਲ ਜੀਮਾ ਪਿੰਡ ਟੰਡੋਲੀ ਖੁਰਦ ਪਹੁੰਚੇ ਜਿੱਥੇ ਉਹਨਾਂ ਨੇ ਪਿੰਡ ਪਰਿਵਾਰਾਂ ਦੇ ਨਾਲ ਦੁੱਖ ਵੰਡਾਇਆ ਤੇ ਪਰਿਵਾਰਾਂ ਦੇ ਨਾਲ ਹਰ ਵੇਲੇ ਖੜਨ ਦੀ ਗੱਲ ਆਖੀ ਕਾਬਲੇ ਗੌਰ ਹੈ ਕਿ ਹੁਣ ਤੱਕ ਅਰ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਬੀਤੋ ਵਤ ਲੋਕ ਮਰ ਚੁੱਕੇ ਨੇ ਗਿਣਤੀ ਹੋਰ ਵਧਣ ਦੀ ਉਮੀਦ ਹੈ ਮੁੱਖ ਮੰਤਰੀ ਸਮੇਤ ਮਾਨ ਦੇ ਵਜ਼ੀਰ ਹਰ ਘਰ ਚ ਨਹੀਂ ਪਿੰਡ ਪਿੰਡ ਪਹੁੰਚ ਰਹੇ ਨੇ ਤੇ ਪਰਿਵਾਰਾਂ ਨੂੰ ਮਿਲ ਕੇ ਦੁੱਖ ਵੰਡਾਇਆ ਜਾ ਰਿਹਾ ਹੈ ਸਰ ਪਿੰਡ ਦੇ ਗੁਦਰਾ ਤੇ ਟਡੋਲੇ ਦੇ ਵਿੱਚ ਪਹੁੰਚੇ ਹੈਗੇ ਉਹ ਪੀੜਤ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਨ ਕਿਥਾ ਦੇਖੋ ਦੇਖੋ ਥੋੜੇ ਦਿਨ ਪਹਿਲਾਂ ਅਨਸੁਖਾਮੀ ਘਟਨਾ ਵਾਪਰੀ ਸੀ ਆ ਕਾਫੀ ਸਾਡੇ ਸਾਥੀ ਜਿਹੜੇ ਨੇ ਕਿ ਉਨ੍ਹਾਂ ਦੀ ਮੌਤ ਹੋ ਗਈ ਸੀ ਅੱਜ ਸਾਰੇ ਪਰਿਵਾਰਾਂ ਦੇ ਨਾਲ ਦੁੱਖ ਵੰਡ ਕਰਨ ਲਈ ਪਹੁੰਚੇ ਹਾਂਗੇ ਸੋ ਇਹਨਾਂ ਦੇ ਨਾਲ ਬਿਲਕੁਲ ਅਸੀਂ ਡਟ ਕੇ ਖੜੇ ਹਾਂਗੇ ਜੋ ਵੀ ਮਦਦ ਇਹਨਾਂ ਪਰਿਵਾਰਾਂ ਨੂੰ ਚਾਹੀਦੀ ਅਸੀਂ ਦੇਵਾਂਗੇ ਕਿਉਂਕਿ ਸਰਕਾਰ ਦਾ ਫਰਜ਼ ਬਣਦਾ ਸੀ ਆਪਣਾ ਫਰਜ਼ ਨਿਭਾਵਾਂਗੇ ਇਹ ਅਣਸਖਾਵੀ ਘਟਨਾ ਵਾਪਰੀ ਹੈਗੀ ਔਰ ਜਿਹੜੇ ਦੋਸ਼ੀ ਨੇਗੇ ਉਹਨਾਂ ਨੂੰ ਮਿਸਾਲੀ ਸਜ਼ਾ ਦੇਵਾਂਗੇ ਅਸੀਂ ਜਿਨ੍ਹਾਂ ਨੇ ਇਹ ਕੰਮ ਕੀਤਾਗਾ ਬਹੁਤ ਸਾਰੇ ਦੋਸ਼ੀ ਜਿਹੜੇ ਨੇ ਕੋ ਫੜ ਲਏ ਗਏ ਨੇਗੇ ਔਰ ਉਹਨਾਂ ਦੇ ਖਿਲਾਫ ਸਖਤ ਧਰਾਮਾ ਦੇ ਅਧੀਨ ਕੇਸ ਦਰਜ ਕੀਤਾ ਗਿਆ ਔਰ ਮੈਂ ਸਮਝਦਾਗਾ ਕਿ ਮੌਤ ਦੀ ਸਜ਼ਾ ਦਾ ਇਦਾਂ ਦੇ ਕੰਮ ਕੀਤਾ ਉਹਨਾਂ ਨੂੰ ਮੌਤ ਦੀ ਸਜ਼ਾ ਦਾ ਅਸੀਂ ਪ੍ਰਬੰਧਨ ਕੀਤਾ ਹੈਗਾ 61 ਸੈਕਸ਼ਨ 61 ਇੱਕ ਸਜ਼ਾ ਦੇ ਤਹਿਤ ਮੌਤ ਦੀ ਸਜ਼ਾ ਕਿ ਅਸੀਂ ਉਹ ਸਾਡੀ ਸਾਰੀ ਇਨਵੈਸਟੀਗੇਸ਼ਨ ਅਫਸਰ ਲੱਗੇ ਨੇ ਕਿ ਸਾਰੇ ਪੁਲਿਸ ਅਫਸਰ ਲੱਗੇ ਨੇ ਉਹਨਾਂ ਨੂੰ ਅਸੀਂ ਮੌਤ ਦੀ ਸਜ਼ਾ ਦਵਾਵਾਂਗੇ ਔਰ ਪਰਿਵਾਰ ਦੇ ਨਾਲ ਅਸੀਂ ਡਟ ਕੇ ਨਾਮ ਵੀ ਕੀ ਸਰ ਇਸ ਤਰ੍ਹਾਂ ਨਹੀਂ ਜਰਾ ਸਨਾਮ ਵੀ ਹੋਇਆਗਾ ਕੁਝ ਜਗ੍ਹਾ ਤੇ ਦੜ ਵਿੱਚ ਵੀ ਹੋਇਆਗਾ ਸੋ ਸਾਰੇ ਪਰਿਵਾਰਾਂ ਨਾਲ ਸਾਡੀ ਜਿਹੜੀ ਸਵੇਦਨਾ ਹੈਗੀ ਅਸੀਂ ਉਹਨਾਂ ਨੂੰ ਦੁੱਖ ਪ੍ਰਗਟ ਕਰਦੇ ਹਾਂਗੇ ਸੋ ਦੋਸ਼ੀ ਬਿਲਕੁਲ ਜਿਹੜੇ ਉਹ ਬਖਸ਼ ਨਹੀਂ ਜਾਣਗੇ ਔਰ ਜਿਹੜੇ ਪਰਿਵਾਰ ਹੈਗੇ ਨੇ ਜਿਹਨਾਂ ਦੇ ਹਾਲਾਤ ਕਿੱਸੋ ਨੇ ਨਾਗਰਾਈ ਦੇ ਦੇਖੋ ਸਾਰੇ ਗਰੀਬ ਪਰਿਵਾਰ ਨੇ ਸਾਰੇ ਮਜ਼ਦੂਰ ਪਰਿਵਾਰ ਨੇ ਸੋ ਮਜ਼ਦੂਰ ਸਾਡੇ ਪਰਿਵਾਰਾਂ ਦਾ ਹਿੱਸਾ ਨੇ ਸਾਡਾ ਹਿੱਸਾ ਨੇ ਸਾਡੇ ਸਮਾਜ ਦਾ ਹਿੱਸਾ ਨੇ ਕਿ ਸੋ ਇਹਨਾਂ ਨਾਲ ਅਸੀਂ 100% ਸਰ ਕਿੰਨੇ ਹੋਣ ਕਰ ਕਾਰਡ ਦੇ ਕਿੰਨੇ ਜਿਹੜੇ ਪਰਿਵਾਰ ਨੇ ਕਿੰਨੇ ਜੀ ਜਿਹੜੇ ਰਿਕਾਰਡ ਦੇ ਮੁਤਾਬਕ ਲਗਭਗ 20 ਜਿਹੜੀਆਂ ਮਤਾਂ ਹੋਈਆਂ ਨੇਗੀਆਂ ਸੋ ਹੁਣ ਸਿਚੁਏਸ਼ਨ ਜਿਹੜੀ ਉਹ ਕੰਟਰੋਲ ਚ ਆ ਗਈ ਔਰ ਸਾਰੇ ਜਿਹੜੇ ਜਿਹੜੇ ਬਿਮਾਰ ਨੇਗੇ ਅਸੀਂ ਉਹਨਾਂ ਨੂੰ ਵੱਖ-ਵੱਖ ਹਸਪਤਾਲਾਂ 'ਚ ਦਾਖਲ ਕਰਵਾਇਆ ਗਿਆ ਉਹਨਾਂ ਦਾ ਇਲਾਜ ਚੱਲਦਾ ਬਿਲਕੁਲ ਜਿਹੜੇ ਸਬੰਧਤ ਅਧਿਕਾਰੀ ਨੇ ਕਿ ਉਹ ਪਰਿਵਾਰਾਂ ਨਾਲ ਬੈਠ ਕੇ ਜਿਹੜੀ ਆ ਇਹਦਾ ਫੈਸਲਾ ਕਰ ਲਿਆ ਪਰਿਵਾਰਾਂ ਨੇ ਸੋ ਕਿਉਂਕਿ ਹੁਣ ਚੋਣ ਜਾਬਤਾ ਆ ਚੋਣ ਜਾਬਤੇ ਤੋਂ ਬਾਅਦ ਜਿਹੜਾ ਹੈ ਜਿਸ ਤਰ੍ਹਾਂ ਵੀ ਪਰਿਵਾਰ ਕਰਨਗੇ ਇਸ ਤਰ੍ਹਾਂ ਸਰ ਐਡੀ ਬਡੀ ਜੀ ਇਸ ਜਿਹੜੀ ਹੋ ਰਹੀ ਹੈ ਸਰ ਕਮੀਆਂ ਕਿੱਥੇ ਨਜ਼ਰ ਆਈਆਂ ਵਿਭਾਗ ਵੀ ਜਿਹੜਾ ਲੱਗਾ ਹੋਇਆ ਹੈ ਆ ਦੇਖੋ ਸਮਾਜ ਦੇ ਅੰਦਰ ਕੁਝ ਇਸ ਤਰ੍ਹਾਂ ਸਮਾਜ ਵਿਰੋਧੀ ਅੰਸਰ ਹੁੰਦੇ ਨੇ ਕਿ ਉਸ ਸਮੇਂ ਸਮੇ ਸਿਰ ਪਛਾਣੇ ਜਾਂਦੇ ਨੇ ਹੁਣ ਜਿਹੜੇ ਸਮਾਜ ਵਿਰੋਧੀ ਅਨਸਰ ਪਛਾਣੇ ਗਏ ਨੇ ਉਹਨਾਂ ਦੇ ਖਿਲਾਫ ਬਹੁਤ ਸਖਤ ਕਾਰਸ਼ਨ ਲਿਆ ਪਹਿਲਾ ਇੰਨੀਆਂ ਸਖਤ ਧਰਾਮਾਂ ਤੇ ਕੇਸ ਦਰਜ ਨਹੀਂ ਹੋਏ ਹੈਗੇ ਪਹਿਲੀ ਵਾਰ ਆ ਕਿ ਅਸੀਂ ਇੰਨੀਆਂ ਸਖਤ ਜੜੀਆਂ ਧਰਾਮਾਂ ਤੇ ਕੇਸ ਦਰਜ ਕੀਤਾ ਤਾਂ ਕਿ ਆਉਣ ਵਾਲੇ ਸਮੇਂ 'ਚ ਕੋਈ ਹੋਰ ਵੀ ਸਮਾਜ ਵਿਰੋਧੀ ਅਨਸਰ ਇਸ ਤਰ੍ਹਾਂ ਦਾ ਕਾਰਨ ਨਾ ਕਰ ਸਕੇ ਸਰ ਇਸ ਤਰ੍ਹਾਂ ਵੀ ਜਿਹੜੀ ਗਵਾਹ ਦੀ ਇਹ ਗੱਲ ਚੱਲੀ ਹੋਈ ਹੈ ਵੀ ਪਰਿਵਾਰ ਨੇ ਡਿਮਾਂਡ ਕੀਤੀ ਹੈ। ਦੇਖੋ ਪਰਿਵਾਰ ਤੇ ਪ੍ਰਸ਼ਾਸਨ ਜਿਹੜਾ ਬੈਠ ਕੇ ਉਹ ਫੈਸਲਾ ਕਰੂਗਾ ਕਿਉਂਕਿ ਮੈਂ ਫੇਰ ਦੁਹਰਾ ਰਿਹਾ ਕਿ ਚੌਂਡ ਜਾਤ। ਅੱਜ ਕੌਣ ਕੌਣ ਆਇਆ ਸੀ ਤੁਹਾਡੇ ਪਰਿਵਾਰ ਅੱਜ ਅੱਜ ਚੀਮਾ ਸੰਗ ਮੰਤਰੀ ਆਏ। ਕਾਰਨ ਕੀ ਹੋਇਆ ਤੁਹਾਡੇ ਬੇਟੇ ਦੇਖੋ। ਬਸ ਜੀ ਇਹ ਚੰਗਾ ਭਲਾ ਤੀਜਾ ਜੀ ਬਸ ਇਹਨੂੰ ਜਾ ਕੇ ਦਾਖਲ ਕਰਤਾ ਉਸ ਤੋਂ ਬਾਅਦ ਉਹਨਾਂ ਨੇ ਕੁਝ ਕੁਸ ਦੀ ਬੋਤਲ ਲਈ। ਪਹਿਲਾਂ ਬੋਲਦਾ ਚੱਲਦਾ ਤੁਰਦਾ ਗਿਆਗਾ ਉਸ ਤੋਂ ਬਾਅਦ ਜਦ ਬੋਤਲ ਲਾਤੀ ਜੀ ਉਸ ਤੋਂ ਬਾਅਦ ਉਹ ਬੰਨਾ ਉਹ ਸ਼ਾਹ ਜਿਹੜੀ ਲੈ ਕੇ ਆਉਂਦੇ ਸੀ ਜਾਂ ਪਿੰਡ 'ਚ ਮਿਲ ਜਾਂਦੀ ਇਹਦਾ ਜੀ ਹੁਣ ਕਿਤੇ ਬੋਤਲਾ ਕਿਤੇ ਫੜ ਲਿਆ ਵੀ ਵਧੀਆ ਪਊਆ ਪੂਰੀ ਮਿਲ ਜਾਂਦੀ ਹਾਂ ਹਾਂ ਨਾ ਕਦੇ ਤਾਂ ਕਿਸੇ ਤੋਂ ਫੜ ਲੈਂਦਾ ਜਰਾ ਆਇਆ ਉਸ ਤੋਂ ਬਾਅਦ ਕਦੇ ਨਾ ਕਦੇ ਜੀ ਕਰਦਾ ਦੀ ਵਧੀਆ ਪਊਆ ਫੜ ਕੇ ਪੀ ਲੈਣਾ ਤੀ ਮੈਂ ਹਜੇ ਘੂਰਦਾ ਰਹਿੰਦਾ ਦੀ ਵੀ ਤੂੰ ਮੱਜੇ ਪੀਣੀ ਆ ਤਾਂ ਆਪਦੀ ਵਧੀਆ ਪੀਲਾ ਨਹੀਂ ਹੈ ਇਹਨੂੰ ਛੱਡ ਦੇ ਕੀ ਕੀ ਲੱਗਦਾ ਜਿਹੜੀ ਘਟੀਆ ਸ਼ਰਾਬ ਕਰਤੀ ਹੋਇਆ ਜੀ ਹਾਂ ਜੀ ਕੀ ਕੰਮ ਕੀ ਕਰਦਾ ਸੀ ਬਿੱਟ ਦਾ ਇਹਦਾ ਤੇ ਹੈ ਜਿਹੜੀ ਕਰਦਾ ਸੀ ਉਹ ਪਿੱਛੇ ਪਰਿਵਾਰ ਦੇ ਵਿੱਚ ਕੋ ਕਮਾਨ ਵਾਲਾ ਕਮਾਨ ਵਾਲਾ ਇਹ ਇਕੱਲੀ ਧੀ ਆਪਣੀ ਮੰਗ ਕੀ ਹੈ ਤੁਹਾਡੀ ਕੋਈ ਮੰਗ ਰੱਖੀ ਹੈ ਤੁਸੀਂ ਮਸਤ ਸਾਹਿਬ ਦੇ ਮੰਗ ਤਾਂ ਜੀ ਇਹੀ ਅੱਖੇ ਇੱਕ ਦਾ ਜੀ ਇਹਨਾਂ ਨੂੰ ਨੌਕਰੀ ਮਿਲ ਜੀ ਧੀ ਅੱਛਾ ਬਾਕੀ ਚੱਲ ਜਿਹਾ ਜਿਹਾ ਸਹਾਇਤਾ ਕਰਨਗੇ ਜੀ ਸਾਨੂੰ ਸਹਾਇਤਾ ਵਿੱਚ ਵਿਸ਼ਵਾਸ ਦਵਾਇਆ ਤੁਹਾਨੂੰ ਵੀ ਤੁਹਾਨੂੰ ਕੁਝ ਮਿਲੂਗਾ ਹਾਂ ਜੀ ਹਾਂ ਠੀਕ ਹੈ ਜੀ ਤੇ ਉਹ ਕਹਿੰਦੇ ਤੇ ਵੀ ਸੁਣੋ ਐਂਪੈਸੇ ਦੇ ਮੰਗਾ ਜੀ ਵਧੀਆ ਵੀ ਥੋੜਾ ਜਪੱਖਾਂ ਨਾਲ ਜੋੜ ਸਕਦੇ ਹਾਂ ਅੰਸ਼ਤਾਰ ਜਿਹੜਾ ਹੋ ਗਿਆ ਤੇ ਅੱਜ ਪੁੱਲ ਚੂਵੇ ਦੇ ਬਿਚ ਹਾਂਜੀ